ਗੱਲਾਂ-ਗੱਲਾਂ ਦੇ ਵਿੱਚ ਬੇਬੇ ਉਡਾ ਲੈ ਗਈ ਮਹਿਲਾ ਦਾ Purse. ਤਸਵੀਰਾਂ ਦੇਖ ਸਕਦੇ ਹੋ, ਸੋਸ਼ਲ ਮੀਡੀਆ ਦੇ ਉੱਤੇ ਖੂਬ viral ਹੋ ਰਹੀਆਂ ਨੇ ਤਸਵੀਰਾਂ, ਜਿਸ ਦੇ ਵਿੱਚ ਇਹ ਹਸਪਤਾਲ ਦਾ ਸੀਨ ਹੈ, ਜਿੱਥੇ ਇੱਕ ਬਜ਼ੁਰਗ ਮਹਿਲਾ ਇੱਕ ਔਰਤ ਦੇ ਕੋਲ ਆ ਕੇ ਬੈਠਦੀ ਹੈ, ਜਿੱਥੇ ਇੱਕ ਛੋਟਾ Purse ਪਿਆ ਹੁੰਦਾ ਹੈ ਤੇ ਬੜੀ ਹੀ ਆਰਾਮ ਦੇ ਨਾਲ ਗੱਲਾਂ ਕਰਦੇ ਕਰਦੇ ਆਪਣਾ ਰੁਮਾਲ ਕੱਢਦੀ ਹੈ। ਰੁਮਾਲ ਦੇ ਸਹਾਰੇ ਉਹ Purse ਚੱਕਦੀ ਹੈ ਪਿੱਛੋਂ ਅਤੇ ਆਪਣੇ ਲਿਫਾਫੇ ਦੇ ਵਿੱਚ ਪਾ ਕੇ ਤੁਰਦੀ ਲੰਘਦੀ ਹੈ, ਜੋ ਕਿ ਬਿਲਕੁਲ ਅੱਖਾਂ ਦੇ ਸਾਹਮਣੇ ਉਸ ਮਹਿਲਾ ਦੇ ਇਹ Purse ਚੱਕਿਆ ਜਾਂਦਾ ਹੈ ਤੇ ਮਹਿਲਾ ਨੂੰ ਖਬਰ ਤੱਕ ਨਹੀਂ ਹੁੰਦੀ, ਤੇ ਜਿਸ ਦੇ ਵਿੱਚ ਬਾਅਦ ਚ ਪਤਾ ਲੱਗਦਾ ਹੈ ਕਿ ਉਹ Purse ਜਿਹੜਾ ਹੈ ਚੋਰੀ ਹੋ ਚੁੱਕਿਆ ਹੈ। ਦਰਅਸਲ ਇਹ ਤਸਵੀਰਾਂ ਤੁਹਾਨੂੰ ਦੱਸ ਦਈਏ, CCTV ਤਸਵੀਰਾਂ ਖੂਬ ਸੋਸ਼ਲ ਮੀਡੀਆ ਦੇ ਉੱਤੇ viral ਹੋ ਰਹੀਆਂ ਨੇ। ਦਰਅਸਲ ਗੁਰਦਾਸਪੁਰ ਦੇ ਸਿਵਲ ਹਸਪਤਾਲ ਦੀਆਂ ਨੇ, ਜਿੱਥੇ ਇੱਕ ਬਜ਼ੁਰਗ ਔਰਤ ਦੂਜੀ ਔਰਤ ਨਾਲ ਗੱਲਾਂ ਕਰਦੀ ਹੋਈ ਨਜ਼ਰ ਆ ਰਹੀ ਹੈ ਅਤੇ ਬੜੀ ਚਲਾਕੀ ਦੇ ਨਾਲ ਆਪਣੇ ਹੱਥ ਵਿੱਚ ਫੜਿਆ ਰੁਮਾਲ ਪਿੱਛੇ ਲੈ ਕੇ ਜਾਂਦੀ ਹੈ ਤੇ ਰੁਮਾਲ ਦੀ ਆੜ ਵਿੱਚ ਦੂਜੀ ਔਰਤ ਦੇ ਪਿੱਛੇ ਪਿਆ Purse ਲੁਕੋ ਕੇ ਔਰਤ ਦੇ ਸਾਹਮਣੇ ਹੀ ਲਿਫਾਫੇ ਵਿੱਚ ਪਾ ਲੈਂਦੀ ਹੈ ਤੇ ਸਾਹਮਣੇ ਵਾਲੀ ਔਰਤ ਨੂੰ ਪਤਾ ਤੱਕ ਨਹੀਂ ਲੱਗਦਾ। ਇਹੋ ਨਹੀਂ ਬਲਕਿ Purse ਚੁੱਕ ਕੇ ਉੱਥੋਂ ਆਰਾਮ ਨਾਲ ਲੰਗੜਾਉਂਦੀ ਹੋਈ ਨਿਕਲ ਜਾਂਦੀ ਹੈ। ਪੀੜਤ ਪਰਿਵਾਰ ਦੇ ਮੁਤਾਬਕ CCTV ਦੇ ਨਾਲ ਇੱਕ ਆਡੀਓ viral ਕਰਕੇ ਔਰਤ ਦੀ ਪਹਿਚਾਣ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ ਤੇ ਨਾਲ ਹੀ ਦੱਸਿਆ ਗਿਆ ਹੈ ਕਿ Purse ਵਿੱਚ ਇੱਕ ਸੋਨੇ ਦੀ ਅੰਗੂਠੀ, ਇੱਕ ਮੋਬਾਈਲ, ਪੰਜ ਹਜ਼ਾਰ ਰੁਪਏ ਨਕਦੀ ਹੈ, ਜੋ ਕਿ ਹਸਪਤਾਲ ਦੇ ਵਿੱਚ ਟੈਸਟ ਵਗੈਰਾ ਕਰਾਉਣ ਦੇ ਲਈ ਰੱਖੇ ਸਨ ਤੇ ਆਧਾਰ ਕਾਰਡ ਦੇ ਨਾਲ ਪੈਨ ਵੀ ਕਾਰਡ ਵੀ ਇਸ Purse ਦੇ ਵਿੱਚ ਸੀ। ਦਰਅਸਲ ਕਸਬਾ ਕਲਾਨੌਰ ਦੇ ਨੇੜੇ ਪਿੰਡ ਮੰਝ ਦੇ ਰਹਿਣ ਵਾਲੇ ਸੰਦੀਪ ਦੇ ਮੁਤਾਬਕ ਉਸ ਦੀ ਭਰਜਾਈ, ਜੋ ਕਿ ਗਰਭਵਤੀ ਸੀ, ਅਤੇ ਉਸ ਦੀ ਮਾਂ ਟੈਸਟ ਕਰਾਉਣ ਲਈ ਹਸਪਤਾਲ ਗਏ ਸੀ। ਇਸ ਦੌਰਾਨ ਉਹ ਡਾਕਟਰ ਦੇ ਕਮਰੇ ਵਿੱਚ ਚਲੇ ਗਏ, ਪਰ Purse ਉੱਥੇ ਭਰਜਾਈ ਗਲਤੀ ਨਾਲ ਆਪਣਾ Purse ਬਾਹਰ ਬਣਿਆ ਕੁਰਸੀਆਂ ਤੇ ਹੀ ਛੱਡ ਗਈ। ਬਾਅਦ ਵਿੱਚ ਬਾਹਰ ਆਏ ਤਾਂ ਦੇਖਿਆ Purse ਉੱਥੇ ਨਹੀਂ ਸੀ। ਜਦੋਂ CCTV ਕੈਮਰੇ ਵਿੱਚ ਕੈਦ ਤਸਵੀਰਾਂ ਨੂੰ ਵੇਖਿਆ ਗਿਆ ਤਾਂ Purse ਵਾਲੀ ਜਗ੍ਹਾ ਤੇ ਦੋ ਔਰਤਾਂ ਬੈਠੀਆਂ ਸੀ, ਜਿਨ੍ਹਾਂ ਵਿੱਚੋਂ ਇਹ ਬੇਬੇ ਸੀ। ਔਰਤ ਬੜੀ ਚਲਾਕ ਨਾਲ ਬੜੀ ਚਲਾਕੀ ਦੇ ਨਾਲ Purse ਰੁਮਾਲ ਵਿੱਚ ਲੁਕੋ ਕੇ ਲੈ ਜਾਂਦੀ ਹੈ। ਹੁਣ ਪੀੜਤ ਪਰਿਵਾਰ ਉਸ ਦੀ ਫੁਟੇਜ ਜਾਰੀ ਕਰਕੇ ਔਰਤ ਦੀ ਪਹਿਚਾਣ ਕਰਨ ਦੀ ਅਪੀਲ ਕਰ ਰਿਹਾ। ਦੇਖ ਸਕਦੇ ਹੋ, ਗੱਲਾਂ-ਗੱਲਾਂ ਦੇ ਵਿੱਚ ਇਸ ਬਜ਼ੁਰਗ ਮਹਿਲਾ ਦੇ ਵੱਲੋਂ Purse ਉਡਾ ਲਿਆ ਗਿਆ ਹੈ। ਗੱਲਾਂ-ਗੱਲਾਂ ਦੇ ਵਿੱਚ ਬੇਬੇ ਉਡਾ ਲੈ ਗਈ ਮਹਿਲਾ ਦਾ Purse. ਤਸਵੀਰਾਂ ਦੇਖ ਸਕਦੇ ਹੋ, ਸੋਸ਼ਲ ਮੀਡੀਆ ਦੇ ਉੱਤੇ ਖੂਬ viral ਹੋ ਰਹੀਆਂ ਨੇ ਤਸਵੀਰਾਂ, ਜਿਸ ਦੇ ਵਿੱਚ ਇਹ ਹਸਪਤਾਲ ਦਾ ਸੀਨ ਹੈ, ਜਿੱਥੇ ਇੱਕ ਬਜ਼ੁਰਗ ਮਹਿਲਾ ਇੱਕ ਔਰਤ ਦੇ ਕੋਲ ਆ ਕੇ ਬੈਠਦੀ ਹੈ, ਜਿੱਥੇ ਇੱਕ ਛੋਟਾ Purse ਪਿਆ ਹੁੰਦਾ ਹੈ ਤੇ ਬੜੀ ਹੀ ਆਰਾਮ ਦੇ ਨਾਲ ਗੱਲਾਂ ਕਰਦੇ ਕਰਦੇ ਆਪਣਾ ਰੁਮਾਲ ਕੱਢਦੀ ਹੈ। ਰੁਮਾਲ ਦੇ ਸਹਾਰੇ ਉਹ Purse ਚੱਕਦੀ ਹੈ ਪਿੱਛੋਂ ਅਤੇ ਆਪਣੇ ਲਿਫਾਫੇ ਦੇ ਵਿੱਚ ਪਾ ਕੇ ਤੁਰਦੀ ਲੰਘਦੀ ਹੈ, ਜੋ ਕਿ ਬਿਲਕੁਲ ਅੱਖਾਂ ਦੇ ਸਾਹਮਣੇ ਉਸ ਮਹਿਲਾ ਦੇ ਇਹ Purse ਚੱਕਿਆ ਜਾਂਦਾ ਹੈ ਤੇ ਮਹਿਲਾ ਨੂੰ ਖਬਰ ਤੱਕ ਨਹੀਂ ਹੁੰਦੀ, ਤੇ ਜਿਸ ਦੇ ਵਿੱਚ ਬਾਅਦ ਚ ਪਤਾ ਲੱਗਦਾ ਹੈ ਕਿ ਉਹ Purse ਜਿਹੜਾ ਹੈ ਚੋਰੀ ਹੋ ਚੁੱਕਿਆ ਹੈ। ਦਰਅਸਲ ਇਹ ਤਸਵੀਰਾਂ ਤੁਹਾਨੂੰ ਦੱਸ ਦਈਏ, CCTV ਤਸਵੀਰਾਂ ਖੂਬ ਸੋਸ਼ਲ ਮੀਡੀਆ ਦੇ ਉੱਤੇ viral ਹੋ ਰਹੀਆਂ ਨੇ। ਦਰਅਸਲ ਗੁਰਦਾਸਪੁਰ ਦੇ ਸਿਵਲ ਹਸਪਤਾਲ ਦੀਆਂ ਨੇ, ਜਿੱਥੇ ਇੱਕ ਬਜ਼ੁਰਗ ਔਰਤ ਦੂਜੀ ਔਰਤ ਨਾਲ ਗੱਲਾਂ ਕਰਦੀ ਹੋਈ ਨਜ਼ਰ ਆ ਰਹੀ ਹੈ ਅਤੇ ਬੜੀ ਚਲਾਕੀ ਦੇ ਨਾਲ ਆਪਣੇ ਹੱਥ ਵਿੱਚ ਫੜਿਆ ਰੁਮਾਲ ਪਿੱਛੇ ਲੈ ਕੇ ਜਾਂਦੀ ਹੈ ਤੇ ਰੁਮਾਲ ਦੀ ਆੜ ਵਿੱਚ ਦੂਜੀ ਔਰਤ ਦੇ ਪਿੱਛੇ ਪਿਆ Purse ਲੁਕੋ ਕੇ ਔਰਤ ਦੇ ਸਾਹਮਣੇ ਹੀ ਲਿਫਾਫੇ ਵਿੱਚ ਪਾ ਲੈਂਦੀ ਹੈ ਤੇ ਸਾਹਮਣੇ ਵਾਲੀ ਔਰਤ ਨੂੰ ਪਤਾ ਤੱਕ ਨਹੀਂ ਲੱਗਦਾ। ਇਹੋ ਨਹੀਂ ਬਲਕਿ Purse ਚੁੱਕ ਕੇ ਉੱਥੋਂ ਆਰਾਮ ਨਾਲ ਲੰਗੜਾਉਂਦੀ ਹੋਈ ਨਿਕਲ ਜਾਂਦੀ ਹੈ। ਪੀੜਤ ਪਰਿਵਾਰ ਦੇ ਮੁਤਾਬਕ CCTV ਦੇ ਨਾਲ ਇੱਕ ਆਡੀਓ viral ਕਰਕੇ ਔਰਤ ਦੀ ਪਹਿਚਾਣ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ ਤੇ ਨਾਲ ਹੀ ਦੱਸਿਆ ਗਿਆ ਹੈ ਕਿ Purse ਵਿੱਚ ਇੱਕ ਸੋਨੇ ਦੀ ਅੰਗੂਠੀ, ਇੱਕ ਮੋਬਾਈਲ, ਪੰਜ ਹਜ਼ਾਰ ਰੁਪਏ ਨਕਦੀ ਹੈ, ਜੋ ਕਿ ਹਸਪਤਾਲ ਦੇ ਵਿੱਚ ਟੈਸਟ ਵਗੈਰਾ ਕਰਾਉਣ ਦੇ ਲਈ ਰੱਖੇ ਸਨ ਤੇ ਆਧਾਰ ਕਾਰਡ ਦੇ ਨਾਲ ਪੈਨ ਵੀ ਕਾਰਡ ਵੀ ਇਸ Purse ਦੇ ਵਿੱਚ ਸੀ। ਦਰਅਸਲ ਕਸਬਾ ਕਲਾਨੌਰ ਦੇ ਨੇੜੇ ਪਿੰਡ ਮੰਝ ਦੇ ਰਹਿਣ ਵਾਲੇ ਸੰਦੀਪ ਅ, ਦੇ ਮੁਤਾਬਕ ਉਸ ਦੀ ਭਰਜਾਈ, ਜੋ ਕਿ ਗਰਭਵਤੀ ਸੀ, ਅਤੇ ਉਸ ਦੀ ਮਾਂ ਟੈਸਟ ਕਰਾਉਣ ਲਈ ਹਸਪਤਾਲ ਗਏ ਸੀ। ਇਸ ਦੌਰਾਨ ਉਹ ਡਾਕਟਰ ਦੇ ਕਮਰੇ ਵਿੱਚ ਚਲੇ ਗਏ, ਪਰ Purse ਉੱਥੇ ਭਰਜਾਈ ਗਲਤੀ ਨਾਲ ਆਪਣਾ ਅ, Purse ਬਾਹਰ ਬਣਿਆ ਕੁਰਸੀਆਂ ਤੇ ਹੀ ਛੱਡ ਗਈ। ਬਾਅਦ ਵਿੱਚ ਬਾਹਰ ਆਏ ਤਾਂ ਦੇਖਿਆ Purse ਉੱਥੇ ਨਹੀਂ ਸੀ। ਜਦੋਂ CCTV ਕੈਮਰੇ ਵਿੱਚ ਅ, ਕੈਦ ਤਸਵੀਰਾਂ ਨੂੰ ਵੇਖਿਆ ਗਿਆ ਤਾਂ Purse ਵਾਲੀ ਜਗ੍ਹਾ ਤੇ ਦੋ ਔਰਤਾਂ ਬੈਠੀਆਂ ਸੀ, ਜਿਨ੍ਹਾਂ ਵਿੱਚੋਂ ਇਹ ਬੇਬੇ ਸੀ। ਔਰਤ ਬੜੀ ਚਲਾਕ ਨਾਲ ਬੜੀ ਚਲਾਕੀ ਦੇ ਨਾਲ Purse ਰੁਮਾਲ ਵਿੱਚ ਲੁਕੋ ਕੇ ਲੈ ਜਾਂਦੀ ਹੈ। ਹੁਣ ਪੀੜਤ ਪਰਿਵਾਰ ਉਸ ਦੀ ਫੁਟੇਜ ਜਾਰੀ ਕਰਕੇ ਔਰਤ ਦੀ ਪਹਿਚਾਣ ਕਰਨ ਦੀ ਅਪੀਲ ਕਰ ਰਿਹਾ ਹੈ। ਦੇਖ ਸਕਦੇ ਹੋ, ਗੱਲਾਂ-ਗੱਲਾਂ ਦੇ ਵਿੱਚ ਇਸ ਬਜ਼ੁਰਗ ਮਹਿਲਾ ਦੇ ਵੱਲੋਂ Purse ਉਡਾ ਲਿਆ ਗਿਆ ਹੈ।